ਵਾਰਾਣਸੀ ਦੇ ਵਿੱਚ ਸੀਬੀਐਸਈ ਨੈਸ਼ਨਲ ਖੇਡ ਕੇ ਬੱਚਿਆਂ ਨੇ ਸੱਤ ਗੋਲਡ ਮੈਡਲ ਜਿੱਤੇ ਨੇ। ਦਰਅਸਲ ਪੰਜਾਬ ਭਰ ਦੇ ਵਿੱਚੋਂ ਬੱਚਿਆਂ ਦੇ ਵੱਲੋਂ ਸੱਤ ਮੈਡਲ ਜਿੱਤੇ ਗਏ ਨੇ। ਸੰਗਰੂਰ ਦੇ ਮਹਿਲਾ ਚੌਂਕ ਤੇ ਸਟੀਫਨ ਇੰਟਰਨੈਸ਼ਨਲ ਸਕੂਲ ਦੇ ਬੱਚਿਆਂ ਨੇ ਸੱਤਾਂ ਦੇ ਵਿੱਚੋਂ ਛੇ ਮੈਡਲ ਹਾਸਲ ਕੀਤੇ। ਦਰਅਸਲ ਵਾਰਾਣਸੀ ਦੇ ਵਿੱਚ ਆਪਣੀ ਖੇਡ ਦਾ ਜ਼ੋਹਰ ਵਿਖਾ ਕੇ ਆਪਣੇ ਸੂਬੇ ਤੇ ਸਕੂਲ ਦਾ ਨਾਮ ਇਹਨਾਂ ਦੇ ਵੱਲੋਂ ਰੋਸ਼ਨ ਕੀਤਾ ਗਿਆ। ਤਾਂ ਦਿੜਬਾ ਪਹੁੰਚਣ ਤੇ ਢੋਲ ਨਗਾੜਿਆਂ ਦੀ ਥਾਪ ਤੇ ਇਹਨਾਂ ਦਾ ਸਵਾਗਤ ਹੋਇਆ ਤੇ ਬੱਚਿਆਂ ਦਾ ਕਹਿਣਾ ਹੈ ਕਿ ਜੇਕਰ ਨਸ਼ਿਆਂ ਤੋਂ ਬਚਣਾ ਹੈ ਤਾਂ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ।
ਮੇਰਾ ਨਾਮ ਜੀ ਜਸਪ੍ਰੀਤ ਸਿੰਘ ਹੈ, ਮੈਂ ਐਥਲੈਟਿਕਸ ਕੋਚ ਹਾਂ ਜੀ ਸਟੀਫਨ ਇੰਟਰਨੈਸ਼ਨਲ ਸਕੂਲ ਮਹਿਲਾ ਸੰਗਰੂਰ ਤੋਂ।
ਜੋ ਅੱਜ ਬੱਚਿਆਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ ਹੈਗੇ ਨੇ, ਸਵਾਗਤ ਕੀਤਾ ਜਾ ਰਿਹਾ ਹੈਗਾ, ਕੀ ਕੋਚਿੰਗ ਹੈਗੀ ਹੈ ਇਹਨਾਂ ਦੀ, ਕੀ ਜਿੱਤ ਕੇ ਆਏ ਨੇ, ਕਿ ਸਾਰੀ ਗੱਲ ਵਿਸਤਾਰ ਚ ਦੱਸੋ।
ਹਾਂਜੀ, ਜਿਹੜੇ ਅੱਜ ਬੱਚਿਆਂ ਦੇ ਗਲਾਂ 'ਚ ਮੈਡਲ ਪਾਏ ਜਾ ਰਹੇ ਨੇ ਜਾਂ ਆਪਾਂ ਰੋਡ ਮਾਰਚ ਕਰ ਰਹੇ ਹਾਂ, ਇਹਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਅਚੀਵਮੈਂਟ ਹੈ। ਉਹ ਹੈਗੀ ਜੀ C B S E national ਦੇ ਵਿੱਚ ਮੈਡਲ ਜਿੱਤ ਕੇ ਆਏ ਨੇ ਬੱਚੇ। ਅ, ਪੂਰੇ ਵਰਲਡ ਦੇ ਵਿੱਚ ਜਿੱਥੇ ਵੀ C B S E school ਸੀਗੇ, ਉਹਨਾਂ ਦੇ ਵਿੱਚੋਂ ਤੇ ਇੰਡੀਆ ਦੇ ਆ- ਸਾਰੇ ਸਕੂਲ, ਬਾਰਾਂ ਸੌ ਉਨੱਤੀ ਸਕੂਲਾਂ ਨੇ ਤੇ ਛੇ ਹਜ਼ਾਰ ਬੱਚੇ ਨੇ ਵਾਰਾਣਸੀ ਦੇ ਵਿੱਚ ਪਿਛਲੇ ਦਿਨੀ ਹੋਈਆਂ C B S E national ਗੇਮਾਂ ਦੇ ਵਿੱਚ ਪਾਰਟ ਲਿਆ, ਜਿਨ੍ਹਾਂ ਦੇ ਵਿੱਚੋਂ ਸਿਰਫ ਪੰਜਾਬ ਦੇ ਸੱਤ ਮੈਡਲ ਆਏ ਨੇ ਤੇ ਉਹਨਾਂ ਦੇ ਵਿੱਚੋਂ ਛੇ ਮੈਡਲ ਇਕੱਲੇ ਸਟੀਫਨ ਇੰਟਰਨੈਸ਼ਨਲ ਸਕੂਲ ਦੇ ਨੇ, ਜਿਨ੍ਹਾਂ ਦੇ ਵਿੱਚੋਂ ਸ਼ਹਿਨੂਰ ਬਾਵਾ ਨੇ ਅੱਠ ਸੌ ਮੀਟਰ ਰੇਸ ਦੇ ਵਿੱਚੋਂ ਗੋਲਡ ਮੈਡਲ ਹਾਸਲ ਕੀਤਾ ਤੇ ਚਾਰ ਸੌ ਮੀਟਰ ਦੇ ਸਿਲਵਰ ਹਾਸਲ ਕੀਤਾ, ਤੇ ਜਿਹੜੇ ਬॉयਜ਼ ਨੇ ਇਹਨਾਂ ਨੇ ਚਾਰ ਗੁਣਾ ਚਾਰ ਸੌ ਮੀਟਰ ਰਿਲੇ ਰੇਸ ਦੇ ਵਿੱਚੋਂ ਬ੍ਰੌਂਜ਼ ਮੈਡਲ ਹਾਸਲ ਕੀਤਾ।
ਇਹ ਬੱਚੇ ਕਿੱਥੇ ਕਿੱਥੇ ਖੇਲ ਕੇ ਆਏ ਨੇ ਜੀ?
ਇਹ ਹੁਣ ਵਾਰਾਣਸੀ ਖੇਲ ਕੇ ਆਏ ਨੇ। ਲਾਸਟ ਈਅਰ ਇਹ ਗੁਜਰਾਤ ਗਏ ਸੀ ਜੀ, ਛੱਤੀਸਗੜ੍ਹ। ਇਹ ਲੜਕੀ ਸਕੂਲੀ ਨੈਸ਼ਨਲ ਖੇਲ ਚੁੱਕੀ ਹੈ ਜੀ, ਸ਼ਹਿਨੂਰ ਬਾਵਾ, ਜਸਕਰਨ ਸਿੰਘ, ਅਭਿਜੋਤ ਸਿੰਘ, ਤੇ ਹੁਣ ਇਹਨਾਂ ਦਾ ਨੈਕਸਟ ਟਾਰਗੇਟ ਹੈ ਜੀ ਖੇਲੋ ਇੰਡੀਆ ਗੇਮਸ।
ਇੱਕੋ ਸਕੂਲ ਦੇ ਬੱਚੇ ਨੇ ਜੀ ਇਹ?
ਹਾਂਜੀ, ਇਹ ਸਾਰੇ ਇੱਕੋ ਸਕੂਲ ਦੇ ਬੱਚੇ ਨੇ, ਮੇਰੇ ਸਟੂਡੈਂਟ ਨੇ ਜੀ ਸਾਰੇ ਤੇ ਸਟੀਫਨ ਇੰਟਰਨੈਸ਼ਨਲ ਸਕੂਲ ਦੇ ਬੱਚੇ ਨੇ।
ਕੀ ਨਾਮ ਬੱਚੇ?
ਜਸਕਰਨ ਸਿੰਘ ਜੀ।
ਕਿਹੜੇ ਸਕੂਲ ਦੇ ਸਟੂਡੈਂਟ ਹੋ, ਕਿਹੜੀ ਖੇਡ ਖੇਡਦੇ ਹੋ, ਕੀ ਜਿੱਤ ਕੇ ਆਏ ਹੋ ਅੱਜ?
ਅਸੀਂ ਸਟੀਫਨ ਇੰਟਰਨੈਸ਼ਨਲ ਸਕੂਲ ਦੇ ਸਟੂਡੈਂਟ ਹਾਂ ਜੀ। ਅਸੀਂ C B S E national ਖੇਡਣ ਗਏ ਸੀ ਵਾਰਾਣਸੀ। ਉੱਥੋਂ ਅਸੀਂ ਸਾਡੇ ਸਿਕਸ ਛੇ ਮੈਡਲ ਆਏ ਨੇ। ਅਸੀਂ ਉੱਥੋਂ ਸ਼ਹਿਨੂਰ ਬਾਵਾ ਗੋਲਡ ਮੈਡਲ ਅਤੇ ਸਿਲਵਰ ਮੈਡਲ ਲੈ ਕੇ ਆਈ ਆ ਅਤੇ ਸਾਡੀ ਸਾਰੀ ਮੁੰਡਿਆਂ ਦੀ ਟੀਮ ਆ। ਅਸੀਂ ਚਾਰ ਗੁਣਾ ਚਾਰ ਸੌ ਰਿਲੇ ਵਿੱਚ ਬਰੋਂਸ ਮੈਡਲ ਲੈ ਕੇ ਆਏ ਹਾਂ ਜੀ।
ਕੀ ਬੱਚਿਆਂ ਨੂੰ ਕਹਿਣਾ ਚਾਹੁੰਦੇ ਹੋ, ਖੇਡਾਂ ਪ੍ਰਤੀ ਕਿਸ ਤਰ੍ਹਾਂ ਦਾ ਉਤਸ਼ਾਹ ਹੋਣਾ ਚਾਹੀਦਾ ਹੈਗਾ?
ਖੇਡਾਂ ਪ੍ਰਤੀ ਬੱਚਿਆਂ ਨੂੰ ਬਹੁਤ ਆਉਣ ਵਾਲੇ ਟਾਈਮ ਵਿੱਚ ਬਹੁਤ ਕੁਝ ਸਿੱਖਣਾ ਚਾਹੀਦਾ, ਖੇਡਾਂ ਨਾਲ ਜੁੜੇ ਰਹਿਣਾ ਚਾਹੀਦਾ। ਖੇਡਾਂ ਲਈ ਆਉਣ ਵਾਲੇ ਫਿ ਫਿਟਨੈਸ ਲਈ ਬਹੁਤ ਜ਼ਰੂਰੀ ਹੈ ਖੇਡਾਂ ਅਤੇ ਆਉਣ ਵਾਲੇ ਟਾਈਮ ਵਿੱਚ ਖੇਡਾਂ ਬਹੁਤ ਅੱਗੇ ਜਾਣਗੀਆਂ, ਮੈਂ ਕਹਿਣਾ ਚਾਹੁੰਦਾ।
ਕਿਸ ਤਰ੍ਹਾਂ ਦੀ ਤਿਆਰੀ ਹੁੰਦੀ ਹੈ ਤੁਹਾਡੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਤਿਆਰੀ ਕਰਦਿਆਂ ਨੂੰ ਖੇਡਾਂ ਦੀ?
ਮੈਨੂੰ ਹੁਣ ਤੱਕ ਲਗਭਗ ਢਾਈ ਸਾਲ ਹੋ ਚੁੱਕੇ ਨੇ, ਮੈਂ ਐਥਲੈਟਿਕ ਨਾਲ ਜੁੜਿਆ ਹੋਇਆ। ਢਾਈ ਸਾਲਾਂ ਤੋਂ ਹੁਣ ਤੱਕ ਵਧੀਆ ਚੱਲ ਰਿਹਾ ਸਭ ਕੁਝ, ਮੇਰੀ ਪਰਫੋਰਮੈਂਸ ਵੀ ਸਾਰਿਆਂ ਦਾ ਬਹੁਤ ਵਧੀਆ ਚੱਲ ਰਿਹਾ। ਇਹ ਜਸਪ੍ਰੀਤ ਸਰ ਮੇਰੇ ਕੋਚ ਨੇ, ਉਹਨਾਂ ਦੇ ਇਹਨਾਂ ਦੇ ਅੰਡਰ ਮੈਂ ਪ੍ਰੈਕਟਿਸ ਕਰ ਰਿਹਾ, ਸਭ ਦਾ ਬਹੁਤ ਵਧੀਆ ਚੱਲ ਰਿਹਾ। ਇਹ ਸਾਡੀ ਸਾਰੀ ਟੀਮ ਹੈ ਜੀ।
ਅਹ ਨਸ਼ਿਆਂ ਦੇ ਰੁਝਾਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਤੁਸੀਂ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ ਕਿ ਨਸ਼ਿਆਂ ਤੋਂ ਕਿਸ ਤਰ੍ਹਾਂ ਦੂਰ ਰਿਹਾ ਜਾ ਸਕਦਾ ਹੈਗਾ?
ਜਿਵੇਂ ਕਿ ਅੱਜ ਕੱਲ੍ਹ ਦੇ ਬੱਚੇ ਜ਼ਿਆਦਾ ਨਸ਼ਿਆਂ ਕਣੀ ਨੇ, ਤਾਂ ਫੋਨ ਦੇਖਦੇ ਨੇ ਵੀ ਜ਼ਿਆਦਾ, ਤਾਂ ਉਸ ਜੇ ਬੱਚਾ ਜਿਹੜਾ ਖੇਡਾਂ ਕਣੀ ਲੱਗਿਆ ਰਹਿੰਦਾ ਤਾਂ ਉਹ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਰਹਿੰਦਾ। ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਖੇਡਾਂ ਪ੍ਰਤੀ, ਉਹ ਖੇਡਾਂ ਦੀ ਮਹੱਤਤਾ ਬਹੁਤ ਜ਼ਿਆਦਾ ਸਮਝਣੀ ਚਾਹੀਦੀ ਹੈ ਜੀ।